ਬਹੁਅਰਥਕ ਸ਼ਬਦ। ਪਰਿਭਾਸ਼ਾ: ਜਿਹੜੇ ਸ਼ਬਦਾਂ ਦੇ ਦੋ ਜਾਂ ਦੋ ਤੋਂ ਵੱਧ ਅਰਥ ਨਿਕਲੇ ਅਰਥਾਂ ਦੇ, ਉਸਨੂੰ ਬਹੁਅਰਥਕ ਸ਼ਬਦ ਆਖਦੇ ਹਨ। ਜਿਵੇਂ ਉੱਤਰ, ਜਵਾਬ। ਉਹ ਮੇਰੀ ਗੱਲ ਦਾ ਉੱਤਰ ਨਹੀਂ ਦਿੰਦੀ। ਦਿਸ਼ਾ: ਪੰਜਾਬ ਭਾਰਤ ਦੀ ਉੱਤਰ ਦਿਸ਼ਾ ਵਿੱਚ ਹੈ। ਲੱਥਣਾ: ਨਵੀਂ ਚਾਦਰ ਦਾ ਰੰਗ ਬੜੀ ਛੇਤੀ ਉਤਰ ਗਿਆ। ਵਸਣਾ: ਵੱਡਿਆਂ ਦੀਆਂ ਗੱਲਾਂ ਮਨ ਵਿੱਚ ਵਸ ਜਾਂਦੀਆਂ, ਮਤਲਬ ਉਤਰ ਜਾਂਦੀਆਂ ਹਨ। ਉਲਟੀ, ਪੁੱਠੀ। ਰਮਨ ਹਰ ਗੱਲ ਵਿੱਚ ਉਲਟੀ ਕਰਦਾ ਹੈ। ਟੇਢੀ: ਦੁਰਘਟਨਾ ਵਿੱਚ ਕਾਰ ਮੇਰੀ ਉਲਟੀ ਹੋ ਗਈ। ਕਹਿ: ਬੱਚੇ ਨੇ ਦਵਾਈ ਪੀ ਕੇ ਉਲਟੀ ਕਰ ਦਿੱਤੀ। ਸਗੋਂ: ਉਸ ਨੇ ਮੇਰੀ ਮਦਦ ਨਹੀਂ ਕੀਤੀ, ਉਲਟੀ ਵਿਰੋਧਤਾ ਕੀਤੀ। ਆਕੜ। ਆਕੜ ਦਾ ਕੀ ਹੈ? ਮਜਾਜ। ਪ੍ਰਦੀਪ ਨੇ ਉਹਨਾਂ ਦੀ ਨੂੰਹ ਦੀ ਆਕੜ ਹੀ ਨਹੀਂ ਝੱਲੀ। ਰੋਅਬ: ਤੂੰ ਨਾ ਬਣ, ਅਸੀਂ ਤੇਰੀ ਆਕੜ ਹੁਣੇ ਕੱਢ ਦਿਆਂਗੇ। ਸਖ਼ਤ: ਠੰਢ ਨਾਲ ਮੇਰੇ ਪੈਰ ਆਕੜ ਗਏ। ਅਹੰਕਾਰ। ਭਾਵ ਜਿੰਨਾ ਵੀ ਅਮੀਰ ਹੋ ਜਾਈਏ, ਆਕੜ ਨਹੀਂ ਕਰਨੀ ਚਾਹੀਦੀ ਹੈ। ਸੁਰ। ਸੁਰ ਦਾ ਕੀ ਹੈ? ਧੁਨੀ। ਰਾਗੀ ਮਿੱਠਾ ਸੁਰ ਵਿੱਚ ਗਾਉਂਦੀ ਹੈ। ਏਕਤਾ। ਦੋਵਾਂ ਭਰਾਵਾਂ ਦੀ ਏਕਤਾ ਵਿੱਚ ਸੁਰ ਹਨ। ਪਤਾ। ਮੈਨੂੰ ਉਸਦਾ ਕੋਈ ਸੁਰ ਦਾ ਪਤਾ ਨਹੀਂ ਚੱਲਿਆ। ਹਾਰ, ਥੱਕਣਾ। ਮੈਂ ਸੀਤਾ ਨੂੰ ਸਮਝਾ ਸਮਝਾ ਕੇ ਹਾਰ ਗਈ। ਫੁੱਲਾਂ ਦਾ ਹਾਰ। ਇਹ ਗੁਲਾਬ ਦੇ ਫੁੱਲਾਂ ਦਾ ਹਾਰ ਹੈ। ਹਾਰਨਾ। ਮਨਜੀਤ ਦੀ ਟੀਮ ਹਾਰ ਗਈ। ਗਹਿਣਾ। ਗੀਤਾ ਨੇ ਸੋਨੇ ਦਾ ਹਾਰ ਪਾਇਆ ਹੈ। ਕਾਜ, ਵਿਆਹ। ਸੁਖਵਿੰਦਰ ਦਾ ਕਾਜ ਅਗਲੇ ਸਾਲ ਹੋਵੇਗਾ। ਕੰਮ। ਵਿਗੜੇ ਕਾਜ ਹਿੰਮਤ ਨਾਲ ਹੀ ਠੀਕ ਹੁੰਦੇ ਹਨ। ਛੇਕ। ਦਰਜੀ ਕਮੀਜ਼ ਵਿੱਚ ਕਾਜ ਕਰ ਰਿਹਾ ਸੀ। ਖੱਟੀ, ਕਮਾਈ। ਅਮਰ ਵਿਦੇਸ਼ ਖੱਟੀ ਕਰਨ ਹੀ ਗਿਆ ਹੈ, ਮਤਲਬ ਕਮਾਈ ਕਰਨ ਹੀ ਗਿਆ ਹੈ। ਇੱਕ ਸਵਾਦ। ਇਮਲੀ ਦੀ ਖੱਟੀ ਬਹੁਤ ਖੱਟੀ ਹੈ, ਮਤਲਬ ਸਵਾਦ ਬਣੀ ਹੈ। ਇਹ ਰੰਗ। ਸੰਗੀਤਾ ਵਧੇਰੇ ਕਰਕੇ ਖੱਟੀ ਚੁੰਨੀ ਹੀ ਪਸੰਦ ਕਰਦੀ ਹੈ, ਕਿ ਇੱਕ ਰੰਗ ਮਤਲਬ ਪੀਲਾ ਰੰਗ ਦੀ ਚੁੰਨੀ ਪਸੰਦ ਕਰਦੀ ਹੈ। ਗੋਲ। ਖੇਡ ਦੇ ਗੋਲ। ਸਾਡੀ ਫੁੱਟਬਾਲ ਦੀ ਟੀਮ ਨੇ 4 ਗੋਲ ਕੀਤੇ। ਗੋਲ ਘੇਰੇ ਵਾਲਾ। ਸਾਡੇ ਘਰ ਇੱਕ ਮੇਜ਼ ਗੋਲ ਹੈ। ਅਸਪਸ਼ਟ। ਗੋਲ, ਕੋਈ ਬਾਤ ਗੋਲ-ਮੋਲ ਕਰਨੀ, ਉਸਨੂੰ ਗੋਲ-ਮੋਲ ਕਹਿੰਦੇ ਹਨ। ਘੜੀ। ਵਕਤ ਵੇਖਣ ਦਾ ਜੰਤਰ। ਮੇਰੀ ਘੜੀ ਬਹੁਤ ਮਹਿੰਗੀ ਹਨ। ਵਕਤ। ਮੇਰਾ ਮਿੱਤਰ ਕਿਹੜੀ ਘੜੀ ਆਊਗਾ? ਘੜਨਾ। ਪਿਤਾ ਜੀ ਨੇ ਪੈਨਸਿਲ ਘੜ ਦੀ। ਮੁੜ ਮੁੜ ਕੇ। ਸਾਨੂੰ ਘੜੀ ਘੜੀ ਕਿਸੇ ਨੂੰ ਤੰਗ ਨਹੀਂ ਕਰਨਾ ਚਾਹੀਦਾ। ਛੱਕ। ਵੱਡੀ ਚੱਕੀ। ਵੱਡੀ ਚੱਕੀ ਨੂੰ ਛੱਕ ਵੀ ਆਖਦੇ ਹਨ। ਇੱਕ ਸੰਦ। ਘੁਮਿਆਰ ਚੱਕ ਦੇ ਭਾਂਡੇ ਘੜਦਾ ਹੈ। ਪਿੰਡ। ਅਸੀਂ ਨੇ ਸ਼ੇਖਪੁਰ ਵਿੱਚ ਚੱਕ ਨੂੰ ਨੰਬਰ 25 ਵਿੱਚ ਰਹਿੰਦੇ ਹਾਂ। ਦੰਦੀ। ਬੱਚੇ ਨੇ ਮਾਂ ਦੀ ਉਂਗਲੀ ਤੇ ਚੱਕ ਮਾਰ ਦੀ। ਤਪ, ਗਰਮ ਹੋਣਾ। ਤਵਾ ਤਪ ਗਿਆ ਹੈ। ਕਠੋਰ ਭਗਤੀ। ਮਹਾਤਮਾ ਬੁੱਧ ਜੰਗਲਾਂ ਵਿੱਚ ਤਪ ਕਰਨ ਗਏ ਸੀ। ਗੁੱਸੇ ਵਿੱਚ ਆਉਣਾ। ਮੈਂ ਉਸ ਨੂੰ ਕਿਹਾ ਤਾਂ ਕੁਛ ਨਹੀਂ, ਪਰ ਉਹ ਐਵੇਂ ਹੀ ਤਪ ਗਿਆ।